ਕਿੰਨੇ ਦਿਨਾਂ ਦੇ ਵਿੱਚ ਆਇਆ ਵੀਜ਼ਾ?
ਪੰਦਰਾਂ ਦਿਨਾਂ ਦੇ ਵਿੱਚ।
ਉਮੀਦ ਸੀ?
ਯੈਸ ਮੈਮ, ਸੀਗੀ ਜੀ।
ਉਮੀਦ ਸੀ। ਉਸ ਤੋਂ ਬਾਅਦ ਹੁਣ ਜਿਵੇਂ ਤੁਹਾਡਾ ਵੀਜ਼ਾ ਆਇਆ, ਤੁਸੀਂ ਦੱਸਿਆ, ਕਿਦਾਂ ਦਾ ਐਕਸਪੀਰੀਅੰਸ ਰਿਹਾ Vision Group ਦੇ ਨਾਲ?
ਮੈਮ, ਬਹੁਤ ਵਧੀਆ ਐਕਸਪੀਰੀਅੰਸ ਰਿਹਾ। ਪਹਿਲਾਂ ਮੈਮ ਵੀਜ਼ਾ ਅਪਲਾਈ ਵੀ ਫਾਈਲ ਲਗਾਉਣ ਤੋਂ ਪਹਿਲਾਂ ਮੈਂ ਬਹੁਤ ਜ਼ਿਆਦਾ ਸ਼ੌਕਡ ਸੀ ਵੀ ਮੈਂ ਕਿੱਦਾਂ ਕਰੂੰ ਸਭ ਡਾਕੂਮੈਂਟਸ। ਜਦੋਂ ਮੈਮ ਦੱਸਦੇ ਸੀ ਆਹ ਚੀਜ਼ਾਂ ਆਹ ਕਰੋ ਜੀ, ਸਾਨੂੰ ਕੁਝ ਵੀ ਪਤਾ ਨਹੀਂ ਸੀ ਲੱਗਦਾ।
ਅੱਛਾ ਜੀ।
ਅਸੀਂ ਤੁਰੰਤ ਮੈਮ ਨੂੰ ਕਾਲ ਕਰਨਾ, ਉਹਨਾਂ ਨੇ ਸਾਨੂੰ ਸਾਰਾ ਕੁਝ ਐਕਸਪਲੇਨ ਕਰਨਾ। ਯੈਸ ਮੈਮ, ਸਾਰੀ ਗੱਲ ਕਲੀਅਰ ਦੱਸਦੇ ਹੁੰਦੇ ਸੀ ਮੈਮ ਵੀ ਕਿੱਥੋਂ ਕਰਨੀ ਹੈ, ਕਿਵੇਂ ਕਰਨੀ ਹੈਗੀ।
ਹੂੰ
ਮੈਮ, ਓਵਰਆਲ ਐਕਸਪੀਰੀਅੰਸ ਬਹੁਤ ਵਧੀਆ ਰਿਹਾ। ਮੈਂ ਤਾਂ ਜੀ ਹੋਰਾਂ ਨੂੰ ਵੀ ਬਹੁਤ ਜ਼ਿਆਦਾ ਸੁਜੈਸਟ ਕਰਦੀ ਹਾਂ ਵੀ ਉੱਥੇ ਵਿਜ਼ਿਟ ਕਰੋ।
ਹੂੰ, ਪਹਿਲੇ ਤਾਂ ਬਹੁਤ ਬਹੁਤ ਕੰਗ੍ਰੈਚੁਲੇਸ਼ਨਸ, ਤੁਹਾਡਾ ਵੀਜ਼ਾ ਆ ਗਿਆ।
Thank you ma'am.
ਹੋਰ ਕਿੱਦਾਂ ਦਾ ਲੱਗ ਰਿਹਾ?
ਬਹੁਤ ਵਧੀਆ ਲੱਗ ਰਿਹਾ ਹੈਗਾ।
ਕਿੰਨੇ ਦਿਨਾਂ ਦੇ ਵਿੱਚ ਆਇਆ ਵੀਜ਼ਾ?
ਪੰਦਰਾਂ ਦਿਨਾਂ ਦੇ ਵਿੱਚ।
ਉਮੀਦ ਸੀ?
ਯੈਸ ਮੈਮ, ਸੀਗੀ ਜੀ।
ਉਮੀਦ ਸੀ, ਪਹਿਲਾਂ ਹੀ ਉਮੀਦ ਸੀ ਕਿ ਪੰਦਰਾਂ ਦਿਨ ਦੇ ਵਿੱਚ ਆ ਜਾਏਗਾ,
ਨਹੀਂ ਮੈਮ, ਇੰਨੀ ਉਮੀਦ ਨਹੀਂ ਸੀ ਵੀ ਇੰਨੀ ਜਲਦੀ ਆਊਗਾ।
ਪਰ ਉਮੀਦ ਤੋਂ ਵੱਧ ਹੋ ਗਿਆ ਨਾ।
ਹਾਂਜੀ।
ਕਿੰਨਾ ਗੈਪ ਹੈ ਤੁਹਾਡਾ?
ਮੈਮ, ਤਿੰਨ ਸਾਲ ਦਾ ਗੈਪ।
ਤਿੰਨ ਸਾਲ ਦਾ ਗੈਪ ਹੈ। ਤੇ ਕਦੋਂ ਪਾਸ ਆਊਟ ਕਦੋਂ ਦੇ ਹੋ ਤੁਸੀਂ?
ਮੈਮ, ਟਵੰਟੀ 'ਚ।
ਵੀਹ ਚ ਪਾਸ ਆਊਟ ਹੋ, ਓਕੇ। ਪਲੱਸ ਟੂ ਕੀਤੀ ਹੈ?
Yes ma'am.
ਉਸ ਤੋਂ ਬਾਅਦ ਹੁਣ ਜਿਵੇਂ ਤੁਹਾਡਾ ਵੀਜ਼ਾ ਆਇਆ, ਤੁਸੀਂ ਦੱਸਿਆ, ਕਿਦਾਂ ਦਾ ਐਕਸਪੀਰੀਅੰਸ ਰਿਹਾ Vision Group ਦੇ ਨਾਲ?
ਮੈਮ, ਬਹੁਤ ਵਧੀਆ ਐਕਸਪੀਰੀਅੰਸ ਰਿਹਾ। ਪਹਿਲਾਂ ਮੈਮ ਵੀਜ਼ਾ ਅਪਲਾਈ ਵੀ ਫਾਈਲ ਲਗਾਉਣ ਤੋਂ ਪਹਿਲਾਂ ਮੈਂ ਬਹੁਤ ਜ਼ਿਆਦਾ ਸ਼ੌਕਡ ਸੀ ਵੀ ਮੈਂ ਕਿੱਦਾਂ ਕਰੂੰ ਸਭ ਡਾਕੂਮੈਂਟਸ। ਜਦੋਂ ਮੈਮ ਦੱਸਦੇ ਸੀ ਆਹ ਚੀਜ਼ਾਂ ਆਹ ਕਰੋ ਜੀ, ਸਾਨੂੰ ਕੁਝ ਵੀ ਪਤਾ ਨਹੀਂ ਸੀ ਲੱਗਦਾ।
ਅੱਛਾ ਜੀ।
ਅਸੀਂ ਤੁਰੰਤ ਮੈਮ ਨੂੰ ਕਾਲ ਕਰਨਾ, ਉਹਨਾਂ ਨੇ ਸਾਨੂੰ ਸਾਰਾ ਕੁਝ ਐਕਸਪਲੇਨ ਕਰਨਾ ਅਤੇ ਉਹ ਚੀਜ਼ਾਂ ਜੀ ਬਹੁਤ ਵਧੀਆ ਲੱਗੀਆਂ ਸਾਨੂੰ।
ਓਕੇ। ਅੱਛਾ, ਮਤਲਬ ਤੁਸੀਂ ਇਹ ਕਹਿਣਾ ਚਾਹ ਰਹੇ ਹੋ ਕਿ ਬੱਚੇ, ਜਿਵੇਂ ਕਈ ਬੱਚੇ ਤੁਹਾਡੇ ਵਰਗੇ ਹੁੰਦੇ ਆ ਜਿਨ੍ਹਾਂ ਨੂੰ ਪਤਾ ਨਹੀਂ ਹੁੰਦਾ ਕਿ ਕੀ ਪ੍ਰੋਸੀਜਰ ਹੁੰਦਾ ਸਾਰਾ, ਉਹ ਸਭ ਕੁਝ ਇੱਥੇ ਸਮਝਾਇਆ ਗਿਆ ਤੁਹਾਨੂੰ।
Yes ma'am. ਯੈਸ ਮੈਮ, ਸਾਰੀ ਗੱਲ ਕਲੀਅਰ ਦੱਸਦੇ ਹੁੰਦੇ ਸੀ ਮੈਮ ਵੀ ਕਿੱਥੋਂ ਕਰਨੀ ਹੈ, ਕਿਵੇਂ ਕਰਨੀ ਹੈਗੀ।
ਹੂੰ ਤੇ ਜਿਵੇਂ ਐਸਓਪੀ ਹੁੰਦੀ ਹੈ, ਐਸਓਪੀ ਦੇ ਵਿੱਚ ਹੈਲਪ ਕੀਤੀ ਤੁਹਾਡੀ ਪ੍ਰੋਪਰ?
Yes ma'am.
ਠੀਕ ਹੈ। ਤੇ ਹੁਣ ਤੁਹਾਡਾ ਓਵਰਆਲ ਐਕਸਪੀਰੀਅੰਸ ਜ਼ਰੂਰ ਸਾਡੇ ਨਾਲ ਸ਼ੇਅਰ ਕਰ ਦਿਓ, ਕਿਦਾਂ ਦਾ ਲੱਗਿਆ?
ਮੈਮ, ਓਵਰਆਲ ਐਕਸਪੀਰੀਅੰਸ ਬਹੁਤ ਵਧੀਆ ਰਿਹਾ। ਮੈਂ ਤਾਂ ਜੀ ਹੋਰਾਂ ਨੂੰ ਵੀ ਬਹੁਤ ਜ਼ਿਆਦਾ ਸੁਜੈਸਟ ਕਰਦੀ ਹਾਂ ਵੀ ਉੱਥੇ ਵਿਜ਼ਿਟ ਕਰੋ।
ਹੂੰ, ਠੀਕ ਹੈ। ਤੇ ਤੁਹਾਨੂੰ ਕਿੱਥੋਂ ਪਤਾ ਲੱਗਿਆ ਸੀ Vision Group ਦਾ?
ਮੈਮ, ਮੇਰਾ ਬ੍ਰਦਰ ਆਲਰੇਡੀ ਕੈਨੇਡਾ ਚਲਾ ਗਿਆ ਹੈਗਾ ਅਤੇ ਉਹਨੇ ਸੁਜੈਸਟ ਕੀਤਾ ਸੀ ਮੈਨੂੰ।
ਓਕੇ, ਠੀਕ ਹੈ। ਤਾਂ ਉਹਨਾਂ ਦੇ ਸੁਜੈਸ਼ਨ ਤੇ ਤੁਸੀਂ ਇੱਥੇ ਆਏ ਤੇ ਤੁਹਾਡਾ ਵੀਜ਼ਾ ਆ ਗਿਆ।
ਯੈਸ ਮੈਮ. Yes ma'am.
ਚਲੋ, ਬਹੁਤ ਬਹੁਤ ਮੁਬਾਰਕਾਂ। ਤੇ ਇਹਨਾਂ ਦੇ ਬ੍ਰਦਰ ਵੀ ਸਾਡੇ ਨਾਲ ਮੌਜੂਦ ਨੇ, ਆਪਾਂ ਉਹਨਾਂ ਨਾਲ ਵੀ ਗੱਲ ਕਰ ਲੈਂਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਮੈਮ।
ਪਹਿਲਾਂ ਤਾਂ ਤੁਹਾਨੂੰ ਵੀ ਬਹੁਤ ਬਹੁਤ ਮੁਬਾਰਕਾਂ, ਤੁਹਾਡੀ ਭੈਣ ਦਾ ਵੀਜ਼ਾ ਆ ਗਿਆ।
Thank you ਜੀ।
ਕਿਹੜੀ ਕੰਟਰੀ ਚੱਲੀ ਹੈ ਵੀ ਤਾਂ ਦੱਸ ਦਿਓ।
ਕੈਨੇਡਾ ਚੱਲੀ ਹਾਂ।
ਕੈਨੇਡਾ ਚੱਲੀ ਹੈ।
ਹਾਂਜੀ।
ਤੇ ਜੇ ਮੈਂ ਗੱਲ ਕਰਾਂ Vision Group ਦੀ, Vision Group ਦੇ ਨਾਲ ਕਿਦਾਂ ਦਾ ਤੁਹਾਡਾ ਓਵਰਆਲ ਐਕਸਪੀਰੀਅੰਸ ਰਿਹਾ?
ਬਹੁਤ ਵਧੀਆ ਰਿਹਾ ਮੈਮ, ਅਤੇ ਵੀ ਜੇ ਕੋਈ ਵੀ ਦਿੱਕਤ ਆ ਰਹੀ ਸੀ ਵੀ ਇਹਨਾਂ ਨੂੰ ਕਾਲ ਕਰਕੇ ਵੀ ਜਦੋਂ ਮਰਜ਼ੀ ਆਪਾਂ ਕਾਲ ਕਰ ਸਕਦੇ ਹਾਂ।
ਅੱਛਾ, ਤੇ ਜਿਵੇਂ ਤੁਸੀਂ ਕਹਿ ਰਹੇ ਹੋ, ਤੁਹਾਡੀ ਸਿਸਟਰ ਨੇ ਵੀ ਦੱਸਿਆ ਕਿ ਥੋੜੀ ਨੌਲੇਜ ਨਹੀਂ ਸੀ ਬਾਹਰ ਜਾਣ ਦੇ ਬੇਸਿਸ ਤੇ, ਤਾਂ ਉੱਥੇ ਵੀ ਤੁਹਾਨੂੰ ਗਾਈਡ ਕੀਤਾ ਗਿਆ।
ਹਾਂਜੀ
ਤੇ ਤੁਹਾਨੂੰ ਕੀ ਲੱਗਦਾ ਕਿ ਜਿਹੜੀ ਫਾਈਲ ਤੁਹਾਡੀ ਲਗਾਈ ਗਈ ਉਹ ਪ੍ਰੋਪਰ ਤੁਹਾਨੂੰ ਦਿਖਾ ਕੇ ਲਗਾਈ ਗਈ ਹੈ ਸਾਰਾ ਕੁਝ?
ਹਾਂਜੀ ਮੈਮ, ਸਾਰਾ ਕੁਛ ਪ੍ਰੋਪਰ ਤਰੀਕੇ ਨਾਲ ਵੀ ਪਹਿਲਾਂ ਚੈੱਕ ਆਊਟ ਕਰਕੇ ਵੀ ਫਿਰ ਉੱਦਾਂ ਕਨਫਰਮ ਕਰਕੇ ਫਿਰ ਹੀ ਸਾਰਾ ਕੁਛ ਕਰਦੇ ਸੀ।
ਤੇ ਜੇ ਮੈਂ ਸਟਾਫ ਦੀ ਗੱਲ ਕਰਾਂ, ਸਟਾਫ ਕਿਦਾਂ ਦਾ?
ਸਟਾਫ ਤਾਂ ਮੈਮ ਬਹੁਤ ਵਧੀਆ ਵੀ ਬਹੁਤ ਅੱਛਾ।
ਬਹੁਤ ਵਧੀਆ। ਤਾਂ ਫਿਰ ਸਾਡੇ ਦਰਸ਼ਕਾਂ ਨੂੰ ਕੀ ਕਹਿਣਾ ਚਾਹੋਗੇ, ਆਉਣਾ ਚਾਹੀਦਾ ਇੱਕ ਵਾਰ Vision Group?
ਮੈਂ ਤਾਂ ਕਹਿੰਦਾ ਸਾਰੇ ਹੀ ਇੱਥੇ ਆਓ ਮੈਮ। ਹਾਂਜੀ।
ਠੀਕ ਹੈ ਜੀ। ਕਿੰਨੇ ਦਿਨਾਂ ਦੇ ਵਿੱਚ ਆਇਆ ਵੀਜ਼ਾ?
ਪੰਦਰਾਂ ਦਿਨਾਂ ਦੇ ਵਿੱਚ।
ਉਮੀਦ ਸੀ?
ਯੈਸ ਮੈਮ, ਉਮੀਦ ਸੀਗੀ ਜੀ।
ਉਮੀਦ ਸੀ। ਉਸ ਤੋਂ ਬਾਅਦ ਹੁਣ ਜਿਵੇਂ ਤੁਹਾਡਾ ਵੀਜ਼ਾ ਆਇਆ, ਤੁਸੀਂ ਦੱਸਿਆ, ਕਿਦਾਂ ਦਾ ਐਕਸਪੀਰੀਅੰਸ ਰਿਹਾ Vision Group ਦੇ ਨਾਲ?
ਮੈਮ, ਬਹੁਤ ਵਧੀਆ ਐਕਸਪੀਰੀਅੰਸ ਰਿਹਾ। ਪਹਿਲਾਂ ਮੈਮ ਵੀਜ਼ਾ ਅਪਲਾਈ ਵੀ ਫਾਈਲ ਲਗਾਉਣ ਤੋਂ ਪਹਿਲਾਂ ਮੈਂ ਬਹੁਤ ਜ਼ਿਆਦਾ ਸ਼ੌਕਡ ਸੀ ਵੀ ਮੈਂ ਕਿੱਦਾਂ ਕਰੂੰ ਸਭ ਡਾਕੂਮੈਂਟਸ। ਜਦੋਂ ਮੈਮ ਦੱਸਦੇ ਸੀ ਆਹ ਚੀਜ਼ਾਂ ਆਹ ਕਰੋ ਜੀ, ਸਾਨੂੰ ਕੁਝ ਵੀ ਪਤਾ ਨਹੀਂ ਸੀ ਲੱਗਦਾ।
ਅੱਛਾ ਜੀ।
ਅਸੀਂ ਤੁਰੰਤ ਮੈਮ ਨੂੰ ਕਾਲ ਕਰਨਾ, ਉਹਨਾਂ ਨੇ ਸਾਨੂੰ ਸਾਰਾ ਕੁਝ ਐਕਸਪਲੇਨ ਕਰਨਾ। ਯੈਸ ਮੈਮ, ਸਾਰੀ ਗੱਲ ਕਲੀਅਰ ਦੱਸਦੇ ਹੁੰਦੇ ਸੀ ਮੈਮ ਵੀ ਕਿੱਥੋਂ ਕਰਨੀ ਹੈ, ਕਿਵੇਂ ਕਰਨੀ ਹੈਗੀ।
ਹੂੰ।
ਮੈਮ, ਓਵਰਆਲ ਐਕਸਪੀਰੀਅੰਸ ਬਹੁਤ ਵਧੀਆ ਰਿਹਾ। ਮੈਂ ਤਾਂ ਜੀ ਹੋਰਾਂ ਨੂੰ ਵੀ ਬਹੁਤ ਜ਼ਿਆਦਾ ਸੁਜੈਸਟ ਕਰਦੀ ਹਾਂ ਵੀ ਉੱਥੇ ਵਿਜ਼ਿਟ ਕਰੋ।
ਹੂੰ।